ਤੁਸੀਂ ਸੁਣ ਰਹੇ ਹੋ ਜਸਵੰਤ ਸਿੰਘ ਕੰਵਲ ਦਾ ਨਾਵਲ ਪੂਰਨਮਾਸ਼ੀ, ਅੰਕ ਪਹਿਲਾ। ਮੂੰਹ ਹਨੇਰੀ ਸਵੇਰ ਭਗਤਾਂ ਦਾ ਸਮਾਂ ਹੁੰਦਾ ਹੈ, ਜਿਸ ਵਿੱਚ ਉਹ ਇਸ਼ਨਾਨ ਕਰਕੇ ਆਪਣੇ ਧਿਆਨ ਨੂੰ ਸਹਿਜ ਆਤਮਾ ਵਿੱਚ ਜੋੜਦੇ ਹਨ। ਹਾਲੀ ਖੇਤਾਂ ਵਿੱਚ ਜੋਗ ਪਿੱਛੇ ਆਰਥਿਕ ਹਾਲਤ ਵਿੱਚ ਬੁੱਢੀ ਹੋ ਰਹੀ ਜ਼ਿੰਦਗੀ ਨੂੰ ਮਿੱਠੀ ਤੇ ਲੰਬੀ ਹੇਕ ਦੇ ਗੀਤ ਗਾ-ਗਾ, ਠੁੰਮਣੇ ਦੇ ਦੇ ਬਚਾਉਂਦੇ ਹਨ। ਇਸੇ ਹੀ ਸਵੇਰ ਵਿੱਚ ਕਈ ਸੁਆਣੀਆਂ ਨੂੰ ਪੀਹ ਕੇ ਡੰਗ ਪਕਾਉਣ ਦਾ ਫਿਕਰ ਪਿਆ ਹੁੰਦਾ ਹੈ ਅਤੇ ਉਹਨਾਂ ਦੇ ਜਵਾਨ ਡੌਲੇ ਚੱਕੀ ਪੀਂਹਦੇ ਗੰਢ ਵਿੱਚੋਂ ਆਟੇ ਦੀ ਲਗਾਤਾਰ ਧਾਰ ਵਗਾ ਦਿੰਦੇ ਹਨ। ਬਹੁਤ ਸੁਆਣੀਆਂ ਚਾਟੀਆਂ ਵਿੱਚ ਮਧਾਣੀਆਂ ਪਾ ਕੇ ਦੁੱਧ ਰਿੜਕਣਾ ਸ਼ੁਰੂ ਕਰਦੀਆਂ ਹਨ। ਪੇਂਡੂ ਜਵਾਨੀ ਮੱਖਣਾਂ ਵਿੱਚ ਘੁਲ ਕੇ ਲਿਸ਼ਕਦੀ ਹੈ। ਅਮਲੀ ਰਜ਼ਾਈਆਂ ਹੇਠ ਊਂਘਦੇ, ਪਾਲੇ ਤੇ ਨਸ਼ੇ ਦੀ ਤਰੋਟ ਦੇ ਭੰਨੇ ਹੱਡ ਇਕੱਠੇ ਕਰਨ ਦੇ ਯਤਨ ਕਰਦੇ ਹਨ। ਕੁੱਕੜ ਦੀ ਬਾਂਗ ਸੁਣ ਕੇ ਉਹ ਰਜਾਈ ਦਾ ਉੱਚਾ ਹੋਇਆ ਲੜ ਦੱਬ ਕੇ ਫਿਰ ਸੌਂ ਜਾਂਦੇ ਹਨ, ਜਿਵੇਂ ਉਹਨਾਂ ਦੀ ਜ਼ਿੰਦਗੀ ਵਿੱਚੋਂ ਮੂਲ ਉਤਸ਼ਾਹ ਅਮਲੋਂ ਮੁੱਕ ਗਿਆ ਹੋਵੇ। ਨਵੇਂ ਪਿੰਡ ਦੀ ਨਿਆਈਂ ਵਿੱਚ ਇੱਕ ਖੂਹ ਚੱਲ ਰਿਹਾ ਸੀ। ਪੈੜ ਦੁਆਲੇ ਬੋਤਾ ਆਵਾਗਮਨ ਦੀ ਫੇਰੀ ਵਾਂਗ ਘੁੰਮ ਰਿਹਾ ਸੀ। ਉਸ ਨੂੰ ਆਪਣੀ ਮੰਜ਼ਿਲ ਦਾ ਪਤਾ ਨਹੀਂ ਸੀ। ਗੋਲ ਚੱਕਰ ਦਾ ਕੋਈ ਸਿਰਾ ਨਹੀਂ ਹੁੰਦਾ। ਭਰੀਆਂ ਟਿੰਡਾਂ ਜੀਵਨ ਦੇ ਵਲਵਲਿਆਂ ਵਾਂਗ ਉਛਲ ਕੇ ਡੁੱਲ੍ਹਦੀਆਂ ਅਤੇ ਖਾਲੀ ਹਸਰਤ ਆਹਾਂ ਵਾਂਗ ਹਿਰਦੇ ਖੂਹ ਵਿੱਚ ਮੁੜ ਟੁੰਬੀ ਮਾਰ ਜਾਂਦੀਆਂ ਸਨ। ਹਲਟ ਦੀ ਚਾਲ ਜ਼ਿੰਦਗੀ ਦੀ ਜੱਦੋ-ਜਹਿਦ ਦਾ ਸੰਦੇਸ਼ ਬਣੀ ਹੋਈ ਸੀ। ਯਾਦ ਦੇ ਆਪ ਮੁਹਾਰੇ ਵਹਾਅ ਵਾਂਗ ਪਾਣੀ ਆੜ ਵਿੱਚ ਦੀ ਖੇਤਾਂ ਨੂੰ ਰੁੜ੍ਹਿਆ ਜਾ ਰਿਹਾ ਸੀ। ਬੁੜ੍ਹੀਆਂ ਕੋਲ ਕੁੱਤੇ ਦੀ ਵੱਜਦੀ ਟੱਚ-ਟੱਚ ਕਿਸਾਨ ਮਾਲਕ ਨੂੰ ਦੱਸਦੀ ਸੀ ਕਿ ਉਹਦਾ ਛੋਟਾ ਸੰਸਾਰ ਚੱਲ ਰਿਹਾ ਹੈ। ਪਾਣੀ ਦਾ ਪ੍ਰਵਾਹ ਪਾਲੇ ਨਾਲ ਮੁਰਝਾਈ ਸੇਜੀ ਨੂੰ ਉਦੋਂ ਸੌਣ ਦਾ ਅਵਸਰ ਦੇ ਰਿਹਾ ਸੀ। ਦੋ-ਦੋ ਤਿੰਨ-ਤਿੰਨ ਉਂਗਲ ਖੇਤ ਵਿੱਚੋਂ ਸਿਰ ਚੁੱਕਦੀ ਸੇਜੀ ਪਾਣੀ ਵਿੱਚ ਡੁੱਬ ਰਹੀ ਸੀ। ਖੂਹ ਦੇ ਨੇੜੇ ਦੋ-ਤਿੰਨ ਵਾੜੇ ਮਨੁੱਖ ਜੇਡੀਆਂ ਉੱਚੀਆਂ ਕੰਧਾਂ ਨਾਲ ਵਲੇ ਹੋਏ ਸਨ। ਕੱਚੀਆਂ ਕੰਧਾਂ ਮਾਰੂ ਮੀਂਹਾਂ ਦੀ ਵਾਛੜ ਵਿੱਚ ਵੀ ਸਿਦਕਵਾਣ ਹੋਈਆਂ ਖੜ੍ਹੀਆਂ ਸਨ। ਚੀਕਨੇ ਛੱਪੜਾਂ ਵਿੱਚੋਂ ਇਹਨਾਂ ਕੰਧਾਂ ਦੀਆਂ ਇੱਟਾਂ ਨੂੰ ਕਿਸਾਨ ਨੇ ਵਿਹਲੀ ਰੁੱਤ ਵਿੱਚ ਕਹੀਆਂ ਅਤੇ ਗੰਧਾਲੀਆਂ ਨਾਲ ਹਿਲਾ-ਹਿਲਾ ਕੱਢਿਆ ਸੀ। ਵਾੜਿਆਂ ਵਿੱਚ ਮੱਕੀ ਤੇ ਚਰੀ ਦੀਆਂ ਪੂਲੀਆਂ ਦੀਆਂ ਵੱਡੀਆਂ-ਵੱਡੀਆਂ ਦੰਨਾਂ ਲੱਗੀਆਂ ਹੋਈਆਂ ਸਨ। ਬਹੁਤਿਆਂ ਦੁਆਲੇ ਕੰਡਿਆਲੀਆਂ ਵਾੜਾਂ ਕੀਤੀਆਂ ਹੋਈਆਂ ਸਨ ਅਤੇ ਬੇਹਿੰਮਤੀਆਂ ਦੀਆਂ ਦੰਨਾਂ ਵਿੱਚ ਅਵਾਰਾ ਪਸ਼ੂਆਂ ਨੇ ਖਾਹ-ਖੋਹ ਘੁਰਨੇ ਪਾ ਦਿੱਤੇ ਸਨ। ਗੋਹੇ ਨੂੰ ਪਾਥੀਆਂ ਬਣਾ ਸਾੜਿਆ ਜਾ ਰਿਹਾ ਸੀ, ਜਿਹੜਾ ਕਿ ਪੈਲੀ ਦੀ ਉਪਜ ਵਿੱਚ ਸਭ ਤੋਂ ਬਹੁਤਾ ਸਹਾਈ ਹੁੰਦਾ ਹੈ। ਗੋਹਾ ਕਿਸਾਨ ਦਾ ਚੰਗਾ ਮਿੱਤਰ ਹੈ, ਪਰ ਅਫ਼ਸੋਸ ਜਿੱਥੇ ਬਲ ਹੈ ਉੱਥੇ ਸਿਆਣਪ ਨਹੀਂ, ਜਿਸ ਕਰਕੇ ਪਿੰਡਾਂ ਵਿੱਚ ਹਾਰੀ ਜ਼ਿੰਦਗੀ ਵਿੰਗੇ ਲੱਕ ਕੁੱਬੀ-ਕੁੱਬੀ ਜੀ ਰਹੀ ਸੀ।
ਕਿਆਰੇ ਮੋੜਦੇ ਕਿਸਾਨ ਨੇ ਨੇੜੇ ਦੇ ਖੇਤ ਵਿੱਚੋਂ ਬੋਤੇ ਨੂੰ ਹੂੰ ਹੂੰ ਬੋਤਿਆ ਆਖ ਲਲਕਾਰਾ ਮਾਰਿਆ। ਬੋਤੇ ਦੀ ਮੱਧਮ ਚਾਲ ਵਿੱਚ ਇੱਕਦਮ ਫੁਰਤੀ ਆ ਗਈ ਅਤੇ ਕੁੱਤੇ ਦੀ ਹੌਲੀ-ਹੌਲੀ ਵੱਜਦੀ ਟੱਚ-ਟੱਚ ਨਾਚ ਦੇ ਕਾਹਲੇ ਸਾਜ਼ ਵਾਂਗ ਟਿਚ-ਟਿਚ-ਟਿਚ ਕਰਨ ਉੱਠੀ। ਬੈੜ ਤੋਂ ਦੀ ਘੁੰਮਦੀਆਂ ਟਿੰਡਾਂ ਦਾ ਪਾਣੀ ਪਾਰਸੇ ਦੀ ਥਾਂ ਬਹੁਤਾ ਖੂਹ ਵਿੱਚ ਡੁੱਲ੍ਹਣ ਲੱਗਾ। ਕਦੇ-ਕਦੇ ਮਾਹਲ ਦੇ ਬੈੜ ਦੀਆਂ ਰੰਬੀਆਂ ਤੋਂ ਉਤਾਂਹ ਹੇਠਾਂ ਹੋਣ ਨਾਲ ਇੱਕ ਤਕੜਾ ਧੜਕਾ ਪੈਦਾ ਹੁੰਦਾ, ਜਿਸ ਦੇ ਖੜਾਕ ਨਾਲ ਨੇੜ-ਤੇੜ ਦੇ ਘਰਾਂ ਵਿੱਚ ਖ਼ਬਰ ਹੋ ਜਾਂਦੀ ਸੀ ਕਿ ਅੱਜ ਨਿਆਈਂ ਵਾਲਾ ਖੂਹ ਵਗ ਰਿਹਾ ਹੈ। ਕਈ ਜੱਟੀਆਂ ਨੂੰ ਟੱਬਰ ਦੇ ਮੈਲੇ ਕੱਪੜੇ ਧੋਣ ਦਾ ਚੇਤਾ ਆਉਂਦਾ ਤੇ ਆਪਣੇ ਕੰਮਾਂ ਨੂੰ ਛੋਹਲੀ ਨਾਲ ਨਿਬੇੜਨ ਲੱਗ ਜਾਂਦੀਆਂ। ਕਿਸਾਨ ਵਗਦੇ ਖਾਲ ਦੀ ਵੱਟੇ-ਵੱਟੇ ਖੂਹ 'ਤੇ ਆ ਗਿਆ। ਰਾਹ ਵਿੱਚ ਵਗਦੇ ਪਾਣੀ ਨੂੰ ਧਿਆਨ ਨਾਲ ਵੇਖਦਾ ਆਇਆ ਕਿ ਕਿਤੇ ਟੁੱਟ ਤਾਂ ਨਹੀਂ ਗਿਆ। ਖੂਹ ਦੇ ਪਾਣੀ ਦਾ ਫ਼ਜ਼ੂਲ ਟੁੱਟ ਜਾਣਾ ਜੱਟ ਨੂੰ ਬੜਾ ਦੁਖੀ ਕਰਦਾ ਹੈ। ਅਜਿਹੇ ਮੌਕੇ ਉਹ ਕਦੇ ਆਪ ਨੂੰ ਅਤੇ ਕਦੇ ਰੱਬ ਨੂੰ ਗਾਲ੍ਹਾਂ ਦੇਣੋਂ ਵੀ ਸੰਕੋਚ ਨਹੀਂ ਕਰਦਾ, ਕਿਉਂਕਿ ਉਸ ਦੇ ਵਿਸ਼ਵਾਸ ਵਿੱਚ ਰੱਬ ਹਰੇਕ ਚੰਗੇ-ਮੰਦੇ ਕੰਮ ਦਾ ਕਰਤਾ ਹੈ। ਕਿਸਾਨ ਨੇ ਕਹੀ ਮੋਢੇ ਤੋਂ ਲਾਹ ਕੇ ਇੱਕ ਪਾਸੇ ਰੱਖੀ ਅਤੇ ਵਗਦੇ ਬੋਤੇ ਨੂੰ ਮੁਹਾਰ ਤੋਂ ਫੜ ਕੇ ਬੁਸ਼ਕਾਰ ਮਾਰ ਰੋਕਿਆ। ਸਿਆਣਾ ਜਾਨਵਰ ਝੱਟ ਦਮ ਲੈਣ ਲਈ ਰੁਕ ਗਿਆ। ਮਾਲਕ ਨੇ ਹਟ-ਹਟ ਆਖ ਉਸ ਨੂੰ ਪਿੱਛੇ ਹਟਾਇਆ। ਬੋਤਾ ਪਿਛਲੀਆਂ ਲੱਤਾਂ ਚੌੜੀਆਂ ਕਰਕੇ ਚੀਹੜ ਕਰਨ ਲੱਗ ਪਿਆ। ਮਾਲਕ ਨੇ ਬੀੜੀ ਉਸ ਦੇ ਕੰਨੇ ਤੋਂ ਥੋੜ੍ਹੀ ਥੱਲੇ ਸਰਕਾ ਦਿੱਤੀ ਤਾਂ ਜੋ ਅੰਬੀ ਥਾਂ ਨੂੰ ਹਵਾ ਲੱਗ ਸਕੇ। ਹੁਣ ਥੋੜ੍ਹਾ ਚਾਨਣ ਹੋ ਚੁੱਕਾ ਸੀ। ਹਲਟ ਦੇ ਖਲੋ ਜਾਣ ਨਾਲ ਉਸ ਦੇ ਚੱਲਣ ਵੇਲੇ ਦਾ ਰੌਲਾ ਮੁੱਕ ਗਿਆ ਅਤੇ ਨੇੜੇ ਦੇ ਵਾੜੇ ਵਿੱਚ ਕਿਸੇ ਦੇ ਪਾਥੀਆਂ ਪੱਥਣ ਦੀ ਆਵਾਜ਼ ਸੁਣਾਈ ਦੇਣ ਲੱਗੀ। ਕਦੇ ਕੋਈ ਆਦਮੀ ਮੈਦਾਨ ਜਾਂਦਾ ਵੀ ਦਿਖਾਈ ਦਿੰਦਾ। ਬੋਤੇ ਦੇ ਚੀਹੜ ਕਰ ਹਟਣ ਪਿੱਛੋਂ ਮਾਲਕ ਨੇ ਬੀੜੀ ਕੰਨੇ ਉੱਤੇ ਸੂਤ ਕੀਤੀ ਅਤੇ ਹੂੰਗਰ ਮਾਰ ਕੇ ਉਸ ਨੂੰ ਤੋਰ ਦਿੱਤਾ। ਪਾਰਸੇ ਵਿੱਚ ਹੁਣ ਫਿਰ ਟਿੰਡਾਂ ਦੀਆਂ ਚਾਰ ਲਗਾਤਾਰ ਧਾਰਾਂ ਪੈਣ ਲੱਗੀਆਂ ਅਤੇ ਖਾਲ ਦਾ ਉਤਰਿਆ ਪਾਣੀ ਆਪਣੇ ਸਹੀ ਟਿਕਾਣੇ ਵਗਣ ਲੱਗਾ। ਕਿਸਾਨ ਕਹੀ ਚੁਬੱਚੇ ਵਿੱਚ ਰੱਖ ਕੇ ਬਹਿ ਗਿਆ ਅਤੇ ਜੁੱਤੀ ਲਾਹ ਕੇ ਠਰੇ ਪੈਰਾਂ ਨੂੰ ਉਸ ਖੂਹ ਦੇ ਨਿਕਲਦੇ ਨਿੱਘੇ ਪਾਣੀ ਵਿੱਚ ਨਿਘਾਸ ਦੇਣ ਲਈ ਰੱਖ ਲਿਆ। ਉਦੋਂ ਹੀ ਕਿਸੇ ਨੇ ਲੋਹੇ ਦੀ ਕੜਾਹੀ ਕੋਲ ਰੱਖੀ ਅਤੇ ਉਸ ਦੀ ਆਵਾਜ਼ ਨਾਲ ਕਿਸਾਨ ਤ੍ਰਭਕਿਆ। "ਕੌਣ ਐ?" ਫਿਰ ਆਪ ਹੀ ਜਨਾਨੀ ਵੇਖ ਕੇ ਝੇਪਰ ਗਿਆ। "ਅੱਜ ਤੈਨੂੰ ਰੂਪ ਪਾਲੇ 'ਚ ਕੀ ਵਖ਼ਤ ਪਿਆ ਹੋਇਆ ਏ?" ਤੀਵੀਂ ਨੇ ਰੂਪ ਨੂੰ ਇਉਂ ਕਿਹਾ ਜਿਵੇਂ ਉਸ ਦੀ ਅੱਗੇ ਵੀ ਉਸ ਨਾਲ ਗੱਲਾਂ-ਬਾਤਾਂ ਕਰਨ ਦੀ ਬੁੱਕਲ ਖੁੱਲ੍ਹੀ ਹੋਵੇ। "ਮੈਂ ਤਾਂ ਡਰ ਹੀ ਗਿਆ ਸੀ ਬਚਨੋ, ਚੋਰਾਂ ਵਾਂਗ ਤੂੰ ਗੈਬ 'ਚੋਂ ਕਿੱਧਰੋਂ ਨਿਕਲ ਆਈ? ਤੈਨੂੰ ਸਾਰੇ ਚੋਰ ਈ ਦੀਂਹਦੇ ਐ।" ਬਚਨੋ ਖਾਲ ਦੀ ਵੱਟ ਉੱਤੇ ਗੋਹੇ ਦੇ ਲਿੱਬੜੇ ਹੱਥ ਧੋਣ ਲਈ ਬਹਿ ਗਈ। "ਤੂੰ ਬਚ ਕੇ ਰਹੀਂ, ਕਿਤੇ ਲੁੱਟਿਆ ਨਾ ਜਾਵੀਂ।" "ਅੰਦਰੋਂ ਤਾਂ ਸਾਰਾ ਲੁੱਟਿਆ ਪਿਆ ਹਾਂ।" ਬਚਨੀ ਨੇ ਚੁਫੇਰੇ ਤੱਕਦਿਆਂ ਆਖਿਆ। "ਤੈਨੂੰ ਕੀਹਨੇ ਲੁੱਟ ਲਿਆ? ਤੂੰ ਤਾਂ ਇਉਂ ਪੁੱਛਦੀ ਏਂ ਜਿਵੇਂ ਕੁਝ ਪਤਾ ਈ ਨਹੀਂ ਹੁੰਦਾ।" ਰੂਪ ਨੇ ਟੇਢਿਆਂ ਵੇਖਦਿਆਂ ਉੱਤਰ ਦਿੱਤਾ। "ਮੈਂ ਕਿਹੜਾ ਅੰਤਰਜਾਮੀ ਆਂ ਬਈ ਤੇਰੇ ਦਿਲ ਦੀਆਂ ਬੁੱਝ ਲਵਾਂ? ਦੱਸੇ ਬਿਨਾਂ ਕੋਈ ਕਿਵੇਂ ਜਾਣੇ?" ਬਚਨੀ ਨੇ ਸਭ ਜਾਣਦਿਆਂ ਬੁੱਝਦਿਆਂ ਪੁੱਛਿਆ।
ਖਰਚੀਏ, ਤੇਰੀਆਂ ਬਰਛੀਆਂ ਰਾਤ ਦਿਨ ਡਾਕੇ ਮਾਰਦੀਆਂ ਏ, ਮਰ ਜਾਣ ਤੇਰੀਆਂ ਅੱਖੀਆਂ, ਰੂਪ ਨੇ ਬਚਨੀ ਦੀਆਂ ਅੱਖਾਂ ਵਿੱਚ ਅੱਖਾਂ ਗੱਡਦਿਆਂ ਕਿਹਾ। ਬਚਨੋ ਅੰਦਰੋਂ ਬੜੀ ਖੁਸ਼ ਹੋਈ। ਉਹ ਬੜੇ ਚਿਰ ਦੀ ਰੂਪ ਦੀ ਰੂਪ ਜਵਾਨੀ ਤੇ ਮਰਦੀ ਸੀ। ਉਹ ਰੂਪ ਦੇ ਸ਼ਰੀਕੇ ਕਬੀਲੇ ਵਿੱਚੋਂ ਹੀ ਉਸ ਦੀ ਭਾਬੀ ਲੱਗਦੀ ਸੀ। ਬਚਨੋ ਦੇ ਮਾਲਕ ਸਾਧੂ ਸਿੰਘ ਦਾ ਇਹ ਦੂਜਾ ਵਿਆਹ ਸੀ। ਉਸ ਦੀ ਉਮਰ ਘਰਵਾਲੀ ਨਾਲੋਂ 15 ਵਰ੍ਹੇ ਵੱਡੀ ਸੀ ਅਤੇ ਰੇਸ਼ੇ ਦੀ ਬਿਮਾਰੀ ਨਾਲ ਥੋੜ੍ਹਾ ਜੁੜਿਆ ਰਹਿੰਦਾ ਸੀ। ਭਾਵੇਂ ਬਚਨੋ ਰੂਪ ਨਾਲੋਂ 7-8 ਵਰ੍ਹੇ ਵੱਡੀ ਸੀ, ਪਰ ਫਿਰ ਵੀ ਜਵਾਨੀ ਬੁੱਢੇ ਹੱਡਾਂ ਨਾਲੋਂ ਅਲੂਏ ਪਿੰਡੇ ਵੱਲ ਕੁਦਰਤੀ ਖਿੱਚ ਰੱਖਦੀ ਹੈ। ਬਚਨੋ ਬਹੁਤ ਹੁਸ਼ਿਆਰ ਤੇ ਖਚਰੀ ਸੀ। ਕਈ ਆਦਮੀ ਖਚਰੀ ਚਲਾਕੀ ਨੂੰ ਸਿਆਣਪ ਸਮਝਦੇ ਹਨ। ਬਚਨੋ ਨੂੰ ਵੀ ਆਪਣੀ ਅਜਿਹੀ ਸਿਆਣਪ ਦਾ ਬੜਾ ਮਾਣ ਸੀ। ਚੰਚਲਤਾ ਔਰਤ ਦੀ ਫਿਤਰਤ ਨੂੰ ਹਰ ਪਹਿਲੂ ਤੋਂ ਨੰਗਿਆ ਕਰ ਦਿੰਦੀ ਹੈ। ਇਸ ਦੇ ਉਲਟ ਰੂਪ ਸੀਲ ਸੁਭਾਅ ਵਿੱਚ ਦਿਲ ਦਾ ਨਿਰਛਲ ਤੇ ਭੋਲਾ ਸੀ। ਕਪਟਹੀਣ ਨਿਰਛਲਤਾ ਤਜਰਬੇ ਵਿੱਚ ਆ ਕੇ ਗੰਭੀਰ ਸਿਆਣਪ ਬਣ ਜਾਂਦੀ ਹੈ ਅਤੇ ਜ਼ਿੰਦਗੀ ਬਾਹਰਲੀਆਂ ਅਦਾਵਾਂ ਵਿੱਚੋਂ ਨਿਕਲ ਕੇ ਅੰਦਰ ਰਸ ਵਰਤਨ ਹੋ ਜਾਂਦੀ ਹੈ। ਸਭ ਕੁਝ ਜਾਣਦਿਆਂ ਬੁੱਝਦਿਆਂ ਬਚਨੋ ਨੇ ਰੂਪ ਨੂੰ ਪਰਤਾਉਣ ਲਈ ਕਿਹਾ, ਅਸੀਂ ਤੇਰੇ ਕਿੱਥੋਂ ਪਸੰਦ ਆਂ, ਤੈਨੂੰ ਤਾਂ ਰੂਪ ਦਾ ਹੰਕਾਰ ਐ। ਨਾ ਭਾਬੀ, ਸਹੁੰ ਗਊ ਦੀ, ਮੇਰੇ ਚਿੱਤ 'ਚ ਉੱਕੀ ਕੋਈ ਗੱਲ ਨਹੀਂ, ਮੈਨੂੰ ਐਵੇਂ ਭਰਮ ਵੱਢ-ਵੱਢ ਖਾਂਦਾ ਏ। ਇਹਦਾ ਤਾਂ ਛੇਤੀ ਪਰਤਿਆਵਾ ਆ ਜਾਵੇਗਾ, ਬਚਨੋ ਨੇ ਗੋਹੇ ਦੀ ਲਿੱਬੜੀ ਕੜਾਹੀ ਧੋਂਦਿਆਂ ਕਿਹਾ। ਜਦੋਂ ਤੇਰਾ ਚਿੱਤ ਕਰੇ ਪਰਤਿਆ। ਰੂਪ ਤੇ ਬਚਨੋ ਦੀਆਂ ਅੱਖਾਂ ਇੱਕ ਦੂਜੇ ਨੂੰ ਮੁਸਕਰਾਉਂਦਿਆਂ ਉਹ ਕੁਝ ਸਮਝਾ ਰਹੀਆਂ ਸਨ ਜਿਹੜਾ ਕੁਝ ਸੰਗਦਿਆਂ ਮਨੁੱਖ ਕਦੇ ਆਖ ਨਹੀਂ ਸਕਦਾ। ਜਦ ਬਚਨੋ ਵਾੜੇ ਵਿੱਚੋਂ ਘੱਗਰਾ ਪਾ ਕੇ ਬਾਹਰ ਨਿਕਲੀ, ਚੜ੍ਹਦੀ ਵੱਲ ਲਾਲੀ ਦਾ ਪ੍ਰਕਾਸ਼ ਦੱਸਦਾ ਸੀ ਕਿ ਸੂਰਜ ਨਿਕਲਣ ਵਿੱਚ ਬਹੁਤੀ ਦੇਰ ਨਹੀਂ। ਬਚਨੋ ਦੀ ਬੁੱਕਲ ਰਕਾਨਾਂ ਵਾਂਗ ਮਾਰੀ ਹੋਈ ਸੀ ਅਤੇ ਘੁੰਡ ਨੂੰ ਸੂਤ ਕਰਦਿਆਂ ਉਸ ਰੂਪ ਨੂੰ ਹਿੱਕ ਲੂੰਵੀਂ ਸੈਨਤ ਮਾਰੀ। ਰੂਪ ਕਸੀਸ ਵੱਟ ਕੇ ਰਹਿ ਗਿਆ। ਬਚਨੋ ਦਾ ਹਿੱਕ ਤੇ ਪਿਆ ਸੋਨੇ ਦਾ ਤਵੀਤ ਰੂਪ ਦਾ ਮੂੰਹ ਚਿੜਾ ਰਿਹਾ ਸੀ। ਉਸ ਜ਼ੋਰ ਦੀ ਕਹੀ ਪੀਣ ਪਰਨੇ ਭੁੰਜੇ ਮਾਰੀ ਅਤੇ ਬੁੱਲ੍ਹਾਂ ਨੂੰ ਦੰਦਾਂ ਹੇਠ ਤੋੜਦਾ ਕਿਆਰਾ ਮੋੜਨ ਚਲਿਆ ਗਿਆ। ਰੂਪ 18 ਵਰ੍ਹਿਆਂ ਦਾ ਅਣਦਾੜ੍ਹੀਆ ਗੱਭਰੂ ਸੀ। ਉਸ ਵਰਗਾ ਸੋਹਣਾ, ਉੱਚਾ ਤੇ ਭਰਿਆ ਜਵਾਨ ਨੇੜੇ-ਤੇੜੇ ਨਹੀਂ ਸੀ। ਜਿਵੇਂ ਸੋਹਣੀ ਦੇ ਮਾਪਿਆਂ ਆਪਣੀ ਧੀ ਦਾ ਨਾਂ ਸੋਹਣੀ ਕਰਕੇ ਸੋਹਣੀ ਰੱਖਿਆ ਸੀ, ਇਸ ਤਰ੍ਹਾਂ ਹੀ ਰੂਪ ਦੇ ਮਾਤਾ-ਪਿਤਾ ਨੇ ਇਸ ਦੀ ਸੁੰਦਰਤਾ ਤੱਕ ਕੇ ਹੀ ਰੂਪ ਨਾਂ ਰੱਖਿਆ ਸੀ। ਸਿਹਤ ਆਪਣੇ ਆਪ ਵਿੱਚ ਨਰੋਆ ਹੁਸਨ ਹੈ। ਨਕਸ਼ਾਂ ਦੀ ਤੀਖਣਤਾ ਨਾਲ ਗੋਰਾ ਰੰਗ ਮਿੱਠਾ ਪਿਆਰ ਬਣ ਗਿਆ ਸੀ। ਪਰ ਇਹਨਾਂ ਦੋਹਾਂ ਵਿੱਚ ਸਿਹਤ ਭਰਪੂਰ ਜਵਾਨ ਲਹੂ ਨੇ ਸੁਹਾਗ ਸੰਗ ਨੂੰ ਜੱਫੀ ਵਿੱਚ ਘੁੱਟ ਸੁੱਟਿਆ ਸੀ। ਲੰਘਦੇ ਪਾਂਧੀ ਰੂਪ ਨੂੰ ਦੇਖ ਕੇ ਇੱਕ ਹਸਰਤ ਨਾਲ ਲੈ ਜਾਂਦੇ ਸਨ ਕਿ ਉਹਨਾਂ ਨਵੇਂ ਪਿੰਡ ਵਿੱਚ ਰੱਬ ਦੀ ਕਿਤੇ ਵਿਹਲੇ ਬਹਿ ਕੇ ਬਣਾਈ ਸੂਰਤ ਵੇਖੀ ਹੈ। ਉਹ ਸਧਾਰਨ ਆਦਮੀ ਲਈ ਲੋਹੜੇ ਦੀ ਖਿੱਚ ਰੱਖਦਾ ਸੀ। ਉਸ ਦੇ ਮਾਂ-ਪਿਓ ਚਿਰ ਹੋਇਆਂ ਮਰ ਚੁੱਕੇ ਸਨ। ਇੱਕ ਵੱਡੀ ਭੈਣ ਬਸੰਤ ਕੌਰ ਸੀ।
ਜਿਸ ਦਾ ਵਿਆਹ ਉਸ ਦੇ ਪਿਤਾ ਨੇ ਜਿਉਂਦਿਆਂ ਹੀ ਕਰ ਦਿੱਤਾ ਸੀ ਅਤੇ ਉਹ ਆਪਣੇ ਸਹੁਰੀ ਸੁਖੀ ਵਸਦੀ ਸੀ। ਛੋਟੀ ਉਮਰ ਵਿੱਚ ਰੂਪ ਨੂੰ ਉਸ ਦੇ ਪਿਤਾ ਦੇ ਦੁੱਧ ਘਿਓ ਖੁੱਲ੍ਹਾ ਖਾਣ ਨੂੰ ਦਿੱਤਾ ਸੀ ਅਤੇ ਉਹ ਸਾਲਾਂ ਨੂੰ ਮਹੀਨੇ ਅਤੇ ਮਹੀਨਿਆਂ ਨੂੰ ਦਿਨ ਬਣਾ ਕੇ ਜਵਾਨੀ ਚੜ੍ਹਿਆ ਸੀ। ਪਿਤਾ ਦੀ ਮੌਤ ਪਿੱਛੋਂ ਵੀ ਘਰ ਦੋ ਮੱਝਾਂ ਲਵੇਰੀਆਂ ਰਹੀਆਂ ਸਨ। ਖਾਣ ਪੀਣ ਦੀ ਕੋਈ ਪਰਵਾਹ ਨਹੀਂ ਸੀ। ਉਸ ਦਾ ਆਪਣਾ ਵਿਆਹ ਮਾਤਾ-ਪਿਤਾ ਦੇ ਸਵਰਗਵਾਸ ਹੋ ਜਾਣ ਪਿੱਛੋਂ ਹੋਇਆ ਸੀ। ਉਹਨਾਂ ਦਿਨਾਂ ਵਿੱਚ ਘਰ ਨੂੰ ਉਸ ਦੀ ਭੈਣ ਬਸੰਤ ਕੌਰ ਨੇ ਸਾਂਭਿਆ ਸੀ, ਪਰ ਉਹ ਬਹੁਤਾ ਸਮਾਂ ਇੱਥੇ ਨਾ ਟਿਕ ਸਕੀ, ਕਿਉਂਕਿ ਉਸ ਦੇ ਆਪਣੇ ਸਹੁਰੀ ਦੋ ਹਲ ਦੀ ਵਾਹੀ ਚੱਲਦੀ ਸੀ ਅਤੇ ਇੱਥੋਂ ਨਾਲੋਂ ਕੰਮ ਵੀ ਤਿੱਗਣਾ ਸੀ। ਰੂਪ ਦੀ ਆਪਣੀ ਵਹੁਟੀ ਨਾਲ ਛੇਤੀ ਹੀ ਅਣਬਣ ਹੋ ਗਈ। ਇਸ ਦਾ ਵੱਡਾ ਕਾਰਨ ਇਹ ਸੀ, ਰੂਪ ਆਪਣੇ ਯਾਰਾਂ ਦੀ ਢਾਣੀ ਵਿੱਚ ਬੈਠਾ ਚਿਰ ਲਾ ਦਿੰਦਾ ਸੀ ਅਤੇ ਅੱਧੀ ਰਾਤ ਗਈ ਘਰ ਆਉਣ 'ਤੇ ਉਸ ਦੀ ਪਤਨੀ ਝਗੜਾ ਕਰਦੀ। ਰੂਪ ਨੇ ਆਪਣੀ ਪਹਿਲੀ ਉਮਰ ਵਿੱਚ ਰੱਜ ਕੇ ਆਜ਼ਾਦੀ ਮਾਣੀ ਸੀ। ਉਸ ਤੋਂ ਇਹ ਰੋਕ ਤੇ ਬੰਧਨ ਸਹਾਰੇ ਨਹੀਂ ਸੀ ਜਾਂਦੇ। ਇਸ ਦੇ ਉਲਟ ਉਸ ਦੀ ਘਰਵਾਲੀ ਭਰੇ ਪਰਿਵਾਰ ਵਿੱਚੋਂ ਆਈ ਸੀ ਅਤੇ ਉਸ ਦਾ ਇਕੱਲੀ ਦਾ ਘਰ ਜੀਅ ਨਹੀਂ ਸੀ ਲੱਗਦਾ। ਫਿਰ ਰਾਤ ਨੂੰ ਦਿਨੇ ਸੌਦਾ ਕਰਦਿਆਂ ਦਿਹਾੜੀ ਲੰਘ ਜਾਂਦੀ, ਪਰ ਰਾਤ ਨੂੰ ਹਨੇਰੇ ਵਿੱਚ ਡੁੱਬ-ਡੁੱਬ ਜਾਂਦੇ ਜੀਅ ਨੂੰ ਕੌਣ ਧਰਵਾਸ ਦਿੰਦਾ। ਜੇਕਰ ਰੂਪ ਦੇ ਘਰਵਾਲੀ ਥੋੜ੍ਹਾ ਗਿਲਾ ਮਰੋੜ ਮਹਿਸੂਸ ਕਰਦੀ, ਪੇਕੇ ਚਲੀ ਜਾਂਦੀ, ਫਿਰ ਉਸ ਨੂੰ ਪਿੱਛੇ ਵਿਗੋਚਦੇ ਦਾ ਫਿਕਰ ਤੋੜ-ਤੋੜ ਖਾਂਦਾ। ਇੱਕ ਸਾਲ ਦੇ ਸਮੇਂ ਵਿੱਚ ਇਹ ਖਿੱਚੋਤਾਣ ਦੋਹਾਂ ਵਿਚਕਾਰ ਵਧੇਰੇ ਹੋ ਗਈ। ਰੂਪ ਇਹਨਾਂ ਵਿੱਚ ਉਸ 'ਤੇ ਧੌਂਸ ਵੀ ਦਿੰਦਾ ਰਿਹਾ। ਉੱਠਦੀ ਮੂੰਹ ਜ਼ੋਰ ਜਵਾਨੀ ਵਿੱਚ ਦਾਬੇ ਦੀਆਂ ਰੁਚੀਆਂ ਕੁਦਰਤੀ ਜਾਗ ਰਹੀਆਂ ਸਨ, ਜਿਹੜੀਆਂ ਮਰਦ ਮਨੁੱਖ ਔਰਤ ਨੂੰ ਗੁਲਾਮ ਰੱਖਣ ਲਈ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਵਿਰਾਸਤ ਵਿੱਚ ਲੈਂਦਾ ਹੈ। ਰੂਪ ਦੀ ਹੁਸਨ ਜਵਾਨੀ ਨੇ ਉਸ ਦੀ ਵਹੁਟੀ ਨੂੰ ਇੱਕ ਤਰ੍ਹਾਂ ਸ਼ੱਕੀ ਕਰ ਦਿੱਤਾ। ਉਹ ਰੂਪ ਦੇ ਸੁਹੱਪਣ ਸਾਵੇਂ ਰੁਪਈਏ ਵਿੱਚ ਇੱਕ ਆਨਾ ਵੀ ਨਹੀਂ ਸੀ। ਅਜਿਹੀ ਅਵਸਥਾ ਵਿੱਚ ਔਰਤ ਆਪਣੇ ਮਾਲਕ ਦੀ ਸੱਚੀ ਗੱਲ 'ਤੇ ਵੀ ਵਿਸ਼ਵਾਸ ਨਹੀਂ ਕਰਦੀ ਅਤੇ ਉਸ ਦੇ ਵਿਰੋਧ ਵਿੱਚ ਹਰ ਨਿਰਮੂਲ ਗੱਲ ਦਾ ਅਸਰ ਕਬੂਲ ਕਰਦੀ ਹੈ। ਖਿੱਚੋਤਾਣ ਇੱਕ ਤਰ੍ਹਾਂ ਲੜਾਈ ਵਿੱਚ ਬਦਲ ਗਈ ਅਤੇ ਰੂਪ ਕਈ ਵਾਰ ਔਖਾ ਹੋਇਆ ਉਸ ਨੂੰ ਮਾਰਨ ਵੀ ਲੱਗ ਜਾਂਦਾ। ਦੁਖੀ ਹੋਇਆ ਰੂਪ ਇਹ ਜੰਜਾਲ ਗਲੋਂ ਲਾਹ ਦੇਣਾ ਚਾਹੁੰਦਾ ਸੀ। ਅਖੀਰ ਇੱਕ ਦਿਨ ਝਗੜਾ ਇੱਥੋਂ ਤੱਕ ਵਧਿਆ ਕਿ ਰੂਪ ਨੇ ਉਸ ਨੂੰ ਸਦਾ ਲਈ ਪੇਕੇ ਵਾੜ ਦਿੱਤਾ ਅਤੇ ਆਪ ਵੀ ਉੱਥੇ ਕਦੇ ਨਾ ਗਿਆ। ਕਈ ਮਹੀਨੇ ਲੰਘ ਜਾਣ ਪਿੱਛੋਂ ਉਸ ਦੇ ਸਹੁਰਿਆਂ ਤੋਂ ਪੰਚਾਇਤ ਜੁੜ ਕੇ ਆਈ, ਪਰ ਉਸ ਨੇ ਪੰਚਾਇਤ ਨੂੰ ਸਾਫ਼ ਜਵਾਬ ਦੇ ਕੇ ਮੋੜ ਦਿੱਤਾ। ਉਹ ਕਈ ਵਾਰ ਇਸ ਮਾਮਲੇ ਵਿੱਚ ਆਪਣਾ ਦੋਸ਼ੀ ਹੋਣਾ ਵੀ ਮੰਨਦਾ, ਪਰ ਵਹੁਟੀ ਦੇ ਕੁਝ ਵਧੇਰੇ ਮੂੰਹ ਜ਼ੋਰ ਤੇ ਕੱਬੀ ਹੋਣ ਦਾ ਖਿਆਲ ਉਸ ਦੇ ਕਸੂਰ ਨੂੰ ਢੱਕ ਲੈਂਦਾ। ਉਹ ਆਪਣੀ ਵਹੁਟੀ ਨੂੰ ਛੱਡ ਕੇ ਅਤੇ ਦਿਲੋਂ ਭੁਲਾ ਕੇ ਪ੍ਰਸੰਨ ਸੀ। ਇੱਕ ਕੀਮਤੀ ਚੀਜ਼ ਵੀ ਜਦ ਜ਼ਿੰਦਗੀ ਲਈ ਭਾਰ ਸਾਬਿਤ ਹੁੰਦੀ ਹੈ, ਉਸ ਨੂੰ ਤਿਆਗਣ ਦਾ ਅਫ਼ਸੋਸ ਸਤਾਉਣ ਦਾ ਕਾਰਨ ਨਹੀਂ ਬਣਦਾ।
ਅੱਜ ਰੂਪ ਨੂੰ ਆਪ ਹਲਟ ਜੋੜਨਾ ਪਿਆ ਸੀ, ਕਿਉਂਕਿ ਉਸ ਦਾ ਸੀਰੀ ਕਈਆਂ ਦਿਨਾਂ ਦਾ ਕਿਤੇ ਆਪਣੀ ਰਿਸ਼ਤੇਦਾਰੀ ਵਿੱਚ ਮਿਲਣ ਗਿਆ ਹੋਇਆ ਸੀ। ਰੂਪ ਦੇ ਬੋਤੇ ਨੂੰ ਮਾਰੇ ਹੋਕਰੇ ਨੇੜੇ ਦੇ ਘਰਾਂ ਤੱਕ ਸਾਫ਼ ਸੁਣਦੇ ਸਨ। ਚੁੱਪ ਫਿਜ਼ਾ ਵਿੱਚ ਆਵਾਜ਼ ਦੂਰ ਤੱਕ ਚਲੀ ਜਾਂਦੀ ਹੈ। ਬਚਨੋ ਤੇ ਰੂਪ ਦੇ ਘਰ ਖੂਹ ਤੋਂ ਦੂਰ ਨਹੀਂ ਸਨ। ਰੂਪ ਦੇ ਲਲਕਾਰਿਆਂ ਨੇ ਬਚਨੀ ਨੂੰ ਅੱਜ ਸਵਖਤੇ ਜਗਾ ਦਿੱਤਾ। ਛੇਤੀ ਦੁੱਧ ਰਿੜਕ ਕੇ ਉਸ ਗੋਹਾ ਕੂੜਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਪਾਥੀਆਂ ਪੱਥ ਕੇ ਰੂਪ ਨੂੰ ਮਿਲਣ ਦਾ ਮੌਕਾ ਮਸੀਂ ਹੱਥ ਲਿਆ ਸੀ। ਜ਼ਿੰਦਗੀ ਪਿਆਰ ਦੀ ਆਸ਼ਿਕ ਹੈ, ਪਰ ਜਵਾਨੀ ਪਿਆਰ ਵਿੱਚ ਕਤਲ ਹੈ। ਫਿਤਰਤ ਜ਼ਿੰਦਗੀ ਨੂੰ ਉਸ ਦੀਆਂ ਲੋੜਾਂ ਅਨੁਸਾਰ ਹਸਾਂਦੀ ਅਤੇ ਜ਼ਖਮੀ ਕਰਦੀ ਹੈ। ਖੂਹ ਚੱਲ ਰਿਹਾ ਸੀ ਅਤੇ ਰੂਪ ਦੇ ਦਿਮਾਗ ਵਿੱਚ ਬਚਨੋ ਦੇ ਖਿਆਲ ਘੁੰਮ ਰਹੇ ਸਨ। ਉਹ ਸੋਚਦਾ ਸੀ, ਬਚਨੀ ਮੇਰੇ ਨਾਲ ਕਿਉਂ ਇੰਨੀਆਂ ਖੁੱਲ੍ਹ ਕੇ ਗੱਲਾਂ ਕਰਦੀ ਰਹੀ? ਉਸ ਦੀਆਂ ਨਜ਼ਰਾਂ ਥੋੜ੍ਹੇ ਸਮੇਂ ਤੋਂ ਕਿਸੇ ਚੋਹ ਮੋਹ ਵਿੱਚ ਰਹਿੰਦੀਆਂ ਹਨ। ਸਾਧੂ ਵੀ ਹੁਣ ਦਿਨੋਂ ਦਿਨ ਮਾਤ ਪੈਂਦਾ ਜਾਂਦਾ ਹੈ ਅਤੇ ਇਹਦੀ ਜਵਾਨੀ ਹਾਲੇ ਖਸਮਾਂ ਨੂੰ ਖਾਂਦੀ ਏ। ਇੱਕ ਕੁੜੀ ਜੰਮ ਕੇ ਵੀ ਕੋਈ ਬੁੱਢੀ ਹੋ ਜਾਂਦੀ ਹੈ। ਇਹਦੇ ਸਰੀਰ ਦੀ ਤਾਂ ਜੜਤੀ ਹੀ ਲਿਫਣ ਵਾਲੀ ਨਹੀਂ। ਜਦੋਂ ਲੀੜੇ ਪਾ ਕੇ ਨਿਕਲਦੀ ਹੈ, ਸਾਲੀ ਦਾ ਮੁਸ਼ਕੀ ਰੰਗ ਮਹਿਕ ਉੱਠਦਾ ਹੈ। ਫਿਰ ਉਹ ਬਚਨੀ ਬਾਰੇ ਕੁਝ ਹੋਰ ਖਿਆਲ ਕਰਨ ਲੱਗ ਪਿਆ। ਭਲਾ ਅੱਜ ਉਹ ਮੇਰੇ ਕੋਲ ਇੰਨਾ ਚਿਰ ਕਿਉਂ ਬੈਠੀ ਰਹੀ ਅਤੇ ਮੈਂ ਉਸ ਕੋਲੋਂ ਕੁਝ ਪੁੱਛਿਆ ਹੀ ਨਾ। ਕੁਝ ਪੁੱਛਿਆ ਹੀ ਨਾ ਤੇ ਉਸ ਨੂੰ ਸ਼ਰਮ ਆ ਗਈ। ਉਸ ਆਲੇ-ਦੁਆਲੇ ਨੂੰ ਤੱਕਿਆ, ਜਿਵੇਂ ਉਹ ਕੁਝ ਚੁਰਾਂਦਾ ਫੜਿਆ ਗਿਆ ਹੋਵੇ। ਫਿਰ ਉਹ ਹੇਠਲਾ ਬੁੱਲ੍ਹ ਦਬਾ ਕੇ ਹੱਸ ਪਿਆ। ਉਸ ਦੀ ਘਰਵਾਲੀ ਨੂੰ ਛੱਡਿਆਂ ਪੂਰੇ 6 ਮਹੀਨੇ ਹੋ ਗਏ ਸਨ। ਸਾਕ ਹਾਲੇ ਕੋਈ ਹੋਇਆ ਨਹੀਂ ਸੀ। ਛੱਡੀ ਵਹੁਟੀ ਤੋਂ ਦੀ ਕੋਈ ਛੇਤੀ ਸਾਕ ਨਹੀਂ ਕਰਦਾ ਸੀ। ਹਾਲੇ ਉਸ ਦੀ ਕੁੱਲ ਜ਼ਮੀਨ 10 ਘੁਮਾਂ ਸੀ। ਨਵੇਂ ਪਿੰਡ ਦੀ 10 ਘੁਮਾਂ ਲਾਇਲਪੁਰ ਦੀਆਂ 12 ਦੇ ਇੱਕ ਮੁਰੱਬੇ ਦਾ ਮੁਕਾਬਲਾ ਕਰਦੀ ਸੀ। ਸਾਰੀ ਜ਼ਮੀਨ ਕੱਸੀ ਜਾਂ ਖੂਹ ਉੱਤੇ ਸੀ। ਰੂਪ ਦਾ ਪਿਤਾ ਪਹਿਲੀ ਉਮਰ ਵਿੱਚ ਅਮਰੀਕਾ ਗਿਆ ਹੋਇਆ ਸੀ। ਇਸ ਕਰਕੇ ਘਰ ਵਿੱਚ ਪੈਸੇ ਵੱਲੋਂ ਥਿੰਧਿਆਈ ਨਹੀਂ ਗਈ ਸੀ। ਭਾਵੇਂ ਰੂਪ ਦੀ ਭੈਣ ਹੱਥ ਵੱਸ ਹੋਣ ਕਰਕੇ ਚੋਰੀ ਛਿਪੇ ਬਹੁਤ ਕੁਝ ਲੈ ਗਈ ਸੀ, ਪਰ ਰੂਪ ਦੇ ਖਾਣ ਪੀਣ ਲਈ ਫਿਰ ਵੀ ਕਾਫ਼ੀ ਕੁਝ ਸੀ। ਕਈ ਇੱਕ ਆਉਂਦੇ ਸਾਕ ਉਸ ਆਪ ਹੀ ਮੋੜ ਦਿੱਤੇ ਸਨ। ਉਹ ਕਿਸੇ ਛੱਡੀ ਪਤਨੀ ਦਾ ਵੱਡਾ ਨੁਕਸ ਸਮਝਦੇ ਸਨ। ਪਿਤਾ ਦੇ ਮਰ ਜਾਣ ਪਿੱਛੋਂ ਉਹ ਅੱਠਵੀਂ ਜਮਾਤ ਵਿੱਚੋਂ ਹਟ ਗਿਆ ਸੀ ਅਤੇ ਜੋ ਕੁਝ ਆਉਂਦਾ ਸੀ ਉਹ ਭੁੱਲ ਚੁੱਕਾ ਸੀ ਜਾਂ ਭੁੱਲਦਾ ਜਾ ਰਿਹਾ ਸੀ। ਪਹਿਲੀ ਉਮਰ ਵਿੱਚ ਉਸ ਨੂੰ ਵਿੱਦਿਆ ਨਾਲੋਂ ਹਾਣੀ ਮੁੰਡਿਆਂ ਦੀ ਖੇਡ ਦਾ ਸ਼ੁਗਲ ਪਿਆਰਾ ਸੀ। ਰੂਪ ਸੇਜੀ ਵੇਖਦਾ-ਵੇਖਦਾ ਖੂਹ ਵੱਲ ਨੂੰ ਮੁੜਿਆ। ਉਸ ਬੋਤੇ ਨੂੰ ਇੱਕ ਵਾਰ ਰੋਕ ਕੇ ਦਮ ਦੁਆਇਆ। ਦਮ ਲੈ ਕੇ ਬੋਤਾ ਦੂਣਾ ਹੋ ਕੇ ਵਗਦਾ ਸੀ। ਜਦ ਉਸ ਬੋਤੇ ਨੂੰ ਤੋਰਿਆ, ਉਦੋਂ ਪਿੰਡ ਵੱਲੋਂ ਬਚਨੋ ਖਾਲੀ ਟੋਕਰੀ ਚੁੱਕੀ ਆ ਰਹੀ ਸੀ। ਰੂਪ ਨੂੰ ਉਹਦੀ ਤੋਰ ਮੁਰਗਾਈ ਤੁਰਦੀ ਜਾਪੀ।
ਵਾੜੇ ਵੜਦਿਆਂ ਬਚਨੋ ਅਨੋਖੀ ਸੈਨਤ ਵਿੱਚ ਮੁਸਕਰਾਈ। ਰੂਪ ਨੇ ਧੁੜਧੁੜੀ ਲੈਂਦਿਆਂ ਮਹਿਸੂਸ ਕੀਤਾ ਜਿਵੇਂ ਉਸ ਦੀਆਂ ਅੱਖਾਂ ਬੁਲਾਵਾ ਦੇ ਰਹੀਆਂ ਹਨ। ਉਸ ਤੋਂ ਬਚਨੋ ਦਾ ਇਉਂ ਮੁਸਕਰਾਉਣਾ ਸਹਾਰਿਆ ਨਾ ਗਿਆ। ਉਸ ਵਾੜੇ ਦੇ ਪਿਛਲੇ ਪਾਸੇ ਚਾਰ ਚੁਫੇਰੇ ਨਜ਼ਰ ਮਾਰੀ, ਉਸ ਨੂੰ ਕੋਈ ਨਹੀਂ ਸੀ ਵੇਖ ਰਿਹਾ। ਉਹ ਬੜੀ ਫੁਰਤੀ ਨਾਲ ਕੰਧ ਟੱਪ ਗਿਆ। ਬਚਨੋ ਦੀਆਂ ਅੱਖਾਂ ਤੇ ਬੁੱਲ੍ਹ ਗੁੱਝੇ ਹੱਸ ਰਹੇ ਸਨ ਅਤੇ ਛੋਟੀ ਜਿਹੀ ਗਹੀਰੀ ਵਿੱਚੋਂ ਪਾਥੀਆਂ ਕੱਢ-ਕੱਢ ਆਪਣੀ ਟੋਕਰੀ ਭਰ ਰਹੀ ਸੀ। ਉਸ ਰੂਪ ਤੋਂ ਹੌਲੀ ਜਿਹੀ ਪੁੱਛਿਆ, "ਅੱਜ ਤੂੰ ਚੋਰਾਂ ਵਾਂਗ?" "ਮੈਂ ਕਿਹਾ ਅੱਜ ਮੈਂ ਚੋਰੀ ਕਰਕੇ ਵੇਖ ਲਾਂ।" ਉਸ ਧੜਕਦੇ ਦਿਲ ਨਾਲ ਬਚਨੋ ਦੀ ਬਾਂਹ ਫੜ ਲਈ। ਦੂਜੇ ਹੱਥ ਨਾਲ ਬਚਨੋ ਨੇ ਗਹੀਰੀ ਵਿੱਚੋਂ ਪਾਥੀ ਖਿੱਚੀ ਹੀ ਸੀ ਕਿ ਸਾਰੀ ਗਹੀਰੀ ਆਪ ਹੀ ਢਹਿ ਪਈ। ਬਚਨੋ ਨੀਮ ਰਜ਼ਾਮੰਦੀ ਵਿੱਚ ਬਾਂਹ ਛੁਡਾਉਣ ਦਾ ਯਤਨ ਕਰ ਰਹੀ ਸੀ। "ਰੂਪ, ਸਹੁੰ ਭਰਾ ਦੀ।" ਬਚਨੋ ਖੁਦ ਰੂਪ ਨੂੰ ਨਹੀਂ ਛੱਡਣਾ ਚਾਹੁੰਦੀ ਸੀ, ਪਰ ਉਹ ਆਪਣੇ ਸੁਆਰਥ ਦੀ ਜਿੱਤ ਨਾਲ ਸੱਚੀ ਵੀ ਰਹਿਣਾ ਚਾਹੁੰਦੀ ਸੀ, ਜਿਸ ਨੂੰ ਰੂਪ ਅੱਲ੍ਹੜ ਸੁਭਾਅ ਵਿੱਚ ਨਹੀਂ ਸਮਝ ਸਕਦਾ ਸੀ। ਉਹਨਾਂ ਕਾਰਨਾਂ ਨੂੰ ਉਹ ਦੋਵੇਂ ਨਹੀਂ ਸਮਝਦੇ ਸਨ ਜਿਨ੍ਹਾਂ ਨੇ ਉਹਨਾਂ ਦੋਹਾਂ ਨੂੰ ਖਿੱਚ ਕੇ ਇੱਕ ਦੂਜੇ ਦੇ ਨੇੜੇ ਕਰ ਦਿੱਤਾ ਸੀ। ਘਰ ਨੂੰ ਜਾਂਦੀ ਬਚਨੋ ਪ੍ਰਸੰਨਚਿੱਤ ਸੋਚ ਰਹੀ ਸੀ ਕਿ ਚੰਗਾ ਹੋਵੇ ਜੇ ਰੂਪ ਨਿੱਤ ਹੀ ਹਲਟ ਜੋੜਿਆ ਕਰੇ।